ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ?
ਛਿਆਸੀ ਨੌ ਨੱਬੇ ਸਤੱਤਰ ਨੌ ਇਕਹੱਤਰ ਬਾਈ।
ਠੀਕ ਹੈ ਵੀਰੇ। ਇੱਕ ਨਗ ਹੀ ਹੈ ਜੀ?
ਹਾਂਜੀ ਬਾਈ, ਗਾਵਾਂ ਹੈਗੀਆਂ ਸੀਗੀਆਂ ਆਪਣੇ ਕੋਲ ਤਿੰਨ ਸੀਗੀਆਂ, ਦੋ ਹੁਣੇ ਸੇਲ ਹੋ ਕੇ ਗਈਆਂ ਹੀ ਆ ਵਾ ਤੁਹਾਡੇ ਅੱਗੇ ਵੀ।
ਸੂਆ ਕਿੰਨਵਾਂ ਜੀ? ਠੀਕ ਹੈ ਜੀ। ਸੂਆ ਕਿੰਨਵਾਂ ਜੀ?
ਆ ਵੈੜ ਹੁਣੇ ਆਈ ਆ ਹਜੇ। ਇਹ ਬਾਈ ਦੂਜਾ ਸੂਆ ਸੂਈ ਆ ਵੈੜ।
ਕਦੋਂ ਸੂਈ ਹੈ ਜੀ?
ਇਹ ਬਾਈ ਮੰਨ ਕੇ ਚੱਲੋ ਵੀ ਹੋਊਗੀ ਕਰੀਬ ਦਸਾਂ ਤੋਂ ਬਾਰਾਂ ਦਿਨਾਂ ਦੀ।
ਬੱਚਾ ਕੀ ਹੈ ਜੀ?
ਮਗਰ ਮੇਲ ਕਾਫ ਆ ਬਾਈ।
ਜੇਰ ਦੀ ਡਨ ਹੈ ਜੀ?
ਜੇਰ ਜੂਰ ਦੀ ਜਮਾਂ ਡਨ ਆ ਬਾਈ।
ਕਿੰਨਾ ਦੁੱਧ ਭਾਂਡੇ ਚ ਪਾਉਂਦੀ ਹੈ?
ਬਾਈ ਇਹਦੇ ਥੱਲੇ ਮਾਲਕਾਂ ਦਾ ਦੱਸਣ ਦਾ ਦਸ ਕਿਲੋ ਦੁੱਧ ਆ।
ਠੀਕ ਹੈ ਜੀ।
ਆਪਣਾ ਮੰਨ ਕੇ ਚੱਲ ਵੀ ਅੱਜ ਹੀ ਆਈ ਆ, ਧਾਰਾ ਮਾਰ ਕੇ ਆਪਾਂ ਲਈ ਆ।
ਠੀਕ ਹੈ ਜੀ।
ਵੀ ਦਸ ਕਿਲੋ ਦੁੱਧ ਦੱਸਿਆ, ਨੌ ਮੰਨ ਕੇ ਆਪਣੇ ਕੋਈ ਵੀ ਸੌਦਾ ਕਰ ਲਵੇ।
ਥਣਾਂ ਦੀ ਗਾਰੰਟੀ ਆ?
ਥਣਾਂ ਦੀ ਫੁੱਲ ਗਾਰੰਟੀ ਆ ਬਾਈ।
ਤੋਰ ਕੇ ਦਿਖਾ ਦੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂਈ ਆ ਜੀ, ਦਸ ਦਿਨ ਹੋ ਗਿਆ ਸਮਾਂ ਸੂਈ ਨੂੰ, ਬੱਚਾ ਮਗਰ ਮੇਲ ਕਾਫ ਆ।
ਬਾਕੀ ਬਾਈ ਬਿਊਟੀ ਵੇਖ ਵੱਛੀ ਦੀ।
ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ, ਸੰਭੀ ਪਲੀ ਵੀ ਪੂਰੀ ਚੰਗੀ ਆ। ਨੈਟ ਜਿਹੜਾ ਦੁੱਧ ਤਿਆਰ ਆ ਉਹ ਦਸ ਕਿਲੋ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ, ਫੁੱਲ ਵਜਨ ਵਜੂਦ ਵਾਲੀ, ਬਾਕੀ ਛੋਟੀ ਜੀ ਫੇਸ ਕੁਆਲਿਟੀ, ਛੋਟਾ ਕੰਨ, ਬੋਦੀ ਵਾਲੀ ਵਹਿੜ ਆ ਜੀ। ਦੁੱਧ ਅੱਗੇ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹੁਣ ਸਵਾਨਾ ਸੋਹਣਾ ਫਿਟਨੈਸ ਵਾਲਾ ਚੈੱਕ ਕਰ ਸਕਦੇ ਹੋ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਥਣ ਕੱਲਾ ਕੱਲਾ ਨਿਖੜਵਾ, ਫੋੜ ਸ਼ਾਂਕ ਭੋਰਾ ਵੀ ਨੇ, ਠੰਡੀ ਸੀਲ ਪੂਰੀ ਆ ਵੀਰੇ।
ਹਾਂ ਬਾਈ ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਅਗਲਾ ਮੰਨ ਕੇ ਚੱਲ ਵੀ ਬੈਠਾ ਰਵੇ ਨਿਆਣਾ ਪਾ ਕੇ।
ਹਾਂ, ਨਿਆਣੇ ਦੇ ਨਾਲ ਮਿਲਦੇ ਕਿ ਨਿਆਣੇ ਤੋਂ ਬਿਨਾਂ?
ਹਾਂ ਹਾਂ ਬਾਈ ਨਿਆਣਾ ਪਾ ਕੇ ਚੋਨੇ ਆਪਾਂ।
ਨਿਆਣਾ ਪਾ ਕੇ ਚੋਨੇ ਆ, ਠੀਕ ਹੈ।
ਹਾਂਜੀ ਬਾਈ ਨਿਆਣਾ ਪਾ।
ਡਿਮਾਂਡ ਜੀ ਇਹਦੀ ਜਮਾ ਲੈਣ ਦੇਣਾ
ਡਿਮਾਂਡ ਬਾਈ ਮੰਨ ਕੇ ਚੱਲ ਵੀ ਮੁੱਲ ਤਾਂ ਆਪਾਂ ਇਹਦਾ ਬਿਆਲੀ ਹਜ਼ਾਰ ਰੁਪਈਆ ਕਰਦੇ ਆ, ਜਮਾਂ ਯੈਸ ਨੋ ਬਸ ਚਾਲੀ ਚੋਂ ਮਾਨਤਾਨ ਕਰ ਦਾਂਗੇ।
ਚਾਲੀ ਹਜ਼ਾਰ ਚੋਂ, ਠੀਕ ਹੈ ਜੀ।
ਹਾਂਜੀ ਬਾਈ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਬਿਆਲੀ ਹਜ਼ਾਰ ਰੁਪਈਆ, ਚਾਲੀ ਹਜ਼ਾਰ ਚੋਂ।
ਬਾਕੀ ਬਾਈ ਆਪਾਂ ਇੱਕ ਵੀਡੀਓ 'ਚ ਗੱਲ ਹੋਰ ਦੱਸਦੇ ਆ ਬਾਈ, ਕੱਦ ਦੀ ਨਾਰਮਲ ਆ, ਬਾਲੀ ਵੱਡੀ ਵੀ ਨਹੀਂ ਤੇ ਬਾਲੀ ਛੋਟੀ ਵੀ ਨਹੀਂ, ਜਿਵੇਂ ਜਰਸੀਆਂ ਦਾ ਆਮ ਕੱਦ ਆ।
ਸਹੀ
ਬਾਕੀ ਬਿਊਟੀ ਪਿਓਰ ਜਰਸੀ ਆ ਬਾਈ।
ਸਹੀ ਗੱਲ ਹੈ ਜੀ, ਇਹ ਗੱਲ ਬਾਈ ਦੀ ਸਹੀ ਹੈ, ਦੱਸਿਆ ਚੰਗਾ ਹੁੰਦਾ, ਕੋਈ ਬਾਹਲੀ ਵੱਡੀ ਮੰਨ ਕੇ ਆ ਜੇ ਬਾਅਦ ਚ ਇੱਥੋਂ ਮੁੜਦਾ। ਨਾਰਮਲ ਹਾਈਟ ਆ ਤੇ ਚਾਲੀ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣਾ ਹੀ ਆ ਜੀ। ਬਾਕੀ ਥਣ ਤੁਸੀਂ ਇੱਧਰਲੇ ਪਾਸੇ ਤੋਂ ਵੀ ਦੇਖ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ।
ਬਾਕੀ ਇੱਕ ਆਪਾਂ ਵੀਡੀਓ 'ਚ ਹਰ ਇੱਕ ਇਹੀ ਕਹਿੰਦੇ ਹੁੰਦੇ ਬਈ ਆਪਾਂ WhatsApp ਤੇ ਵੀਡੀਓ ਕਿਸੇ ਨੂੰ ਨਹੀਂ ਪਾਉਣੀ, ਭਾਵੇਂ ਅਗਲਾ ਚੈਨਲ ਤੇ ਦੋ ਵਾਰੀ ਤਿੰਨ ਵਾਰੀ ਵੇਖ ਲਵੇ।
ਠੀਕ ਹੈ ਵੀਰੇ,
WhatsApp ਤੇ ਵੀਡੀਓ ਬਾਈ ਬਾਅਦ ਚ ਗਾਂਹ ਦੀ ਗਾਂਹ ਚਲੀ ਜਾਂਦੀ ਹੈਗੀ।
ਸਹੀ ਗੱਲ ਹੈ ਜੀ।
ਹਾਂਜੀ ਬਾਈ।
ਬਾਕੀ ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।